ਜਲੰਧਰ ਤੋਂ ਸਾਬਕਾ ਸੰਸਦ ਮੈਂਬਰ ਸੁਸ਼ੀਲ ਰਿੰਕੂ ਨੇ ਮੌਜੂਦਾ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਤੇ ਗੰਭੀਰ ਦੋਸ਼ ਲਗਾਏ ਨੇ। ਰਿੰਕੂ ਦਾ ਕਹਿਣਾ ਹੈ ਕਿ ਚਰਨਜੀਤ ਚੰਨੀ ਨੇ ਉਹਨਾਂ ਉੱਤੇ ਜੋ ਦੋਸ਼ ਲਗਾਏ ਨੇ ਕਿ ਜਲੰਧਰ ਦੇ ਵਿੱਚ ਇਹਨਾਂ ਨੇ ਸੱਟੇ ਦਾ ਵੱਧ ਚੜ੍ਹ ਕੇ ਕੰਮ ਕੀਤਾ ਤੇ ਰਿੰਕੂ ਨੇ ਕਿਹਾ ਕਿ ਮੈਂ ਚੰਗੇ ਪਰਿਵਾਰ ਤੋਂ ਤਾਲੁਕਾਤ ਰੱਖਦਾ, ਮੇਰਾ ਪਰਿਵਾਰ ਅਜਿਹਾ ਗਲਤ ਕੋਈ ਕੰਮ ਨਹੀਂ ਕਰਦਾ ਤੇ ਉਹਨਾਂ ਨੇ ਚਰਨਜੀਤ ਸਿੰਘ ਚੰਨੀ ਦੇ ਉੱਤੇ ਮਾਨਹਾਨੀ ਦਾ ਦਾਅਵਾ ਵੀ ਕੀਤਾ ਹੈ।
ਮੇਰਾ ਖਿਆਲ ਹੈ ਕਿ ਬਹੁਤ ਘੱਟ ਵਿਰੋਧੀ ਲੀਡਰ ਹੁੰਦੇ ਆ ਜਿਹੜੇ ਇੱਕ ਦੂਜੇ ਨੂੰ ਟੈਲੀਫੋਨ ਕਰਦੇ ਆ। ਮੈਂ ਟੈਲੀਫੋਨ ਦੇ ਉੱਤੇ ਚਰਨਜੀਤ ਸਿੰਘ ਚੰਨੀ ਹੋਣਾਂ ਨੂੰ ਜਿੱਤ ਦੀ ਵਧਾਈ ਦਿੱਤੀ ਔਰ ਕਾਮਨਾ ਕੀਤੀ ਕਿ ਤੁਹਾਡਾ ਭਵਿੱਖ ਵਧੀਆ ਹੋਵੇ, ਕਿਉਂਕਿ ਇਲੈਕਸ਼ਨ ਸੀਗਾ। ਉਹਨਾਂ ਨੇ ਵੀ ਇਹ ਗੱਲ ਕਹੀ ਕਿ ਇਲੈਕਸ਼ਨ ਦੇ ਵਿੱਚ ਮੇਰੇ ਕੋਲ ਬੜੀਆਂ ਗੱਲਾਂ ਕਹੀਆਂ ਗਈਆਂ ਤੁਹਾਡੇ ਖਿਲਾਫ, ਮੈਂ ਵੀ ਇਸ ਗੱਲ ਦੀ ਜਿਹੜੀ ਫੀਲ ਕਰਦਾ। ਮੈਂ ਵੀ ਉਹਨਾਂ ਨਾਲ ਗੱਲ ਕੀਤੀ ਕਿ ਇਲੈਕਸ਼ਨ ਖਤਮ ਹੋ ਗਿਆ, ਚਲੋ ਗੱਲ ਮੁੱਕੀ। ਉਸ ਤੋਂ ਬਾਅਦ ਫਿਰ ਇਹ ਬਾਈ ਇਲੈਕਸ਼ਨ ਆ ਗਿਆ। ਬਾਈ ਇਲੈਕਸ਼ਨ ਚਲਦਿਆਂ ਚਲਦਿਆਂ ਮੈਨੂੰ ਬੜਾ ਦੁੱਖ ਹੋਇਆ ਇਸ ਗੱਲ ਦਾ ਕਿ ਇਲੈਕਸ਼ਨ ਤੋਂ ਬਾਅਦ ਜਦੋਂ ਵੱਡਾ ਦਿਲ ਕਰਕੇ ਮੈਂ ਵਧਾਈ ਦੇ ਦਿੱਤੀ, ਵੱਡਾ ਦਿਲ ਕਰਕੇ ਇੱਕ ਦੂਸਰੇ ਦੇ ਨਾਲ ਜਿਹੜੀਆਂ ਅਸੀਂ ਗੱਲਾਂ ਹੋਈਆਂ ਉਹਦੇ ਤੇ ਵੀ ਚਰਚਾ ਕਰ ਲਈ, ਤਾਂ ਫੇਰ ਦੁਬਾਰਾ ਬਾਈ ਇਲੈਕਸ਼ਨ ਦੇ ਵਿੱਚ ਅੱਜ ਸਰਦਾਰ ਚਰਨਜੀਤ ਸਿੰਘ ਚੰਨੀ ਜਿਹੜੇ ਆ, ਉਹ ਮੇਰੇ ਉੱਤੇ ਇਸ ਗੱਲ ਦਾ ਇਲਜ਼ਾਮ ਲਗਾਉਂਦੇ ਆ ਕਿ ਸੁਸ਼ੀਲ ਕੁਮਾਰ ਰਿੰਕੂ ਆ ਜਿਹੜਾ, ਉਹਨੇ ਦੜੇ ਸੱਟੇ, ਲਾਟਰੀ ਤੇ ਨਸ਼ੇ ਦਾ ਕੰਮ ਕਰਵਾਇਆ। ਸੋ ਮੈਨੂੰ ਇਹ ਗੱਲ ਬੜੀ ਮੇਰੀ ਆਤਮਾ ਤੱਕ ਜਿਹੜੀ ਹੈ ਸੱਟ ਵੱਜੀ ਕਿ ਮੈਂ ਵੀ ਇੱਕ ਪਰਿਵਾਰ, ਮੇਰਾ ਵੀ ਇੱਕ ਪਰਿਵਾਰ ਹੈ, ਮੇਰੀ ਵੀ ਇਹ ਰਿਸ਼ਤੇਦਾਰੀਆਂ, ਮੇਰੀਆਂ ਭੈਣਾਂ, ਮੇਰੇ ਰਿਸ਼ਤੇਦਾਰ ਹੈ, ਰਿਪਿਊਟਡ ਫੈਮਿਲੀ ਹੈ, ਸਾਡੇ ਪਰਿਵਾਰ ਦੇ ਕਿੰਨੇ ਜੀ ਹੈ ਜਿਹੜੇ ਸਰਕਾਰੀ ਨੌਕਰੀਆਂ ਕਰਦੇ ਆ ਔਰ ਅਸੀਂ ਸਵਾ ਸਦਾ ਸੇਵਾ ਕੀਤੀ ਹੈ। ਔਰ ਇਹਨਾਂ ਝੂਠੇ ਇਲਜ਼ਾਮਾਂ ਦਾ ਪਰਿਵਾਰ 'ਚ, ਰਿਸ਼ਤੇਦਾਰੀ 'ਚ ਕੀ ਅਸਰ ਹੁੰਦਾ, ਮੈਂ ਗੱਲ ਹੈ ਜਿਹੜੀ ਮਹਿਸੂਸ ਕਰ ਸਕਦਾ। ਔਰ ਬੜੀ ਮੰਦਭਾਗੀ ਗੱਲ ਹੈ, ਮੈਂ ਤੁਹਾਨੂੰ ਰਿਕਾਰਡਿੰਗ ਵੀ ਸੁਣਾਵਾਂਗਾ। ਬਹੁਤ ਸਾਰੇ ਚੈਨਲ, ਸ਼ਾਇਦ ਤੁਹਾਡੇ 'ਚ ਵੀ ਕੁਝ ਲੋਕ ਹੋਣਗੇ ਜਿਹੜੇ ਉਸ ਵੇਲੇ ਉਹਨੂੰ ਕਵਰ ਕਰ ਰਹੇ ਸੀ। ਮੈਂ ਇੱਕ ਮਿੰਟ ਦਾ ਵੀਡੀਓ ਹੈਗਾ, ਮੈਂ ਤੁਹਾਨੂੰ ਉਹਦੀ ਆਵਾਜ਼ ਸੁਣਾਉਣਾ ਜੀ।
काफी कार्यकर्ता जुड़ रहे थे। क्या रणनीति बनाई गई है इस बार उपचुनाव को?
ਕਾਂਗਰਸ ਪਾਰਟੀ ਬੜੇ ਜ਼ੋਰ ਸ਼ੋਰ ਦੇ ਨਾਲ ਬਾਈ ਇਲੈਕਸ਼ਨ ਲੜ ਰਹੀ ਹੈ ਔਰ ਵੱਡੇ ਮਾਰਜਨ ਦੇ ਨਾਲ ਜਿੱਤਣ ਜਾ ਰਹੀ ਹੈ। ਅੱਜ ਸਾਡੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੇ ਸੀਐਲਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਵੀ ਆਏ, ਉਹਨਾਂ ਨੇ ਮੀਟਿੰਗ ਲਈ ਹੈ ਸਾਰੇ ਵਰਕਰਾਂ ਦੀ ਤੇ ਵਰਕਰਾਂ ਦੇ ਵਿੱਚ ਵੱਡਾ ਭਾਰੀ ਉਤਸ਼ਾਹ ਹੈ ਤੇ ਆਉਣ ਵਾਲੇ ਸਮੇਂ 'ਚ ਵੱਡੀ ਜਿੱਤ ਅਸੀਂ ਦਰਜ ਕਰਾਂਗੇ।
अमन अरोड़ा से बातचीत की गई थी तो उन्होंने कहा कि हाँ, पिछली बार थोड़ा जो उनको फायदा जरूर हुआ कांग्रेस को, लेकिन इस बार फायदा नहीं होगा, क्योंकि आपसी जो खींचतान थी बीजेपी आम आदमी पार्टी में, उसका फायदा कहते हुआ है, लेकिन इस बार नहीं हुआ।
ਪਹਿਲਾਂ ਜਿਹੜਾ ਕੰਮ ਸ਼ੀਤਲ ਅੰਗੁਰਾਲ ਤੇ ਰਿੰਕੂ ਨੇ ਸੰਭਾਲਿਆ ਹੋਇਆ ਸੀ ਦੋ ਸਾਲ, ਉਹ ਅੱਜ ਕੱਲ੍ਹ ਅਮਨ ਅਰੋੜਾ ਨੇ ਸੰਭਾਲਿਆ ਹੋਇਆ। ਉਹ ਕੰਮ ਹੈਗਾ ਦੜੇ ਸੱਟੇ ਦਾ, ਲਾਟਰੀਆਂ ਦਾ, ਨਸ਼ੇ ਦਾ। ਸੋ ਇਹ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ
ਮਤਲਬ ਸਿੱਧਾ ਸਿੱਧਾ ਉਹਨਾਂ ਨੇ ਬਿਨਾਂ ਕਿਸੇ ਝਿਜਕ ਤੋਂ, ਬਿਨਾਂ ਕਿਸੇ ਸਬੂਤ ਤੋਂ ਇਹ ਇਲਜ਼ਾਮ ਮੇਰੇ ਤੇ ਲਗਾਇਆ ਕਿ ਨਸ਼ੇ ਦਾ, ਦੜੇ ਸੱਟੇ ਦਾ, ਲਾਟਰੀ ਦਾ, ਨਸ਼ਿਆਂ ਦਾ, ਹਰ ਤਰੀਕੇ ਦਾ ਕੰਮ ਹੈ ਜਿਹੜਾ, ਉਹਦਾ ਇਲਜ਼ਾਮ ਫਿਰ ਦੁਬਾਰਾ ਉਹਨਾਂ ਨੇ ਮੇਰੇ ਤੇ ਲਾਇਆ, ਜਿਸ ਗੱਲ ਦੀ ਮੈਨੂੰ ਔਰ ਮੇਰੇ ਪਰਿਵਾਰ ਨੂੰ ਬੜੀ ਠੇਸ ਪਹੁੰਚੀ। ਇੱਕ ਲੀਗਲ ਨੋਟਿਸ ਹੈ ਜਿਹੜਾ ਸਰਦਾਰ ਚਰਨਜੀਤ ਸਿੰਘ ਚੰਨੀ ਉਹਨਾਂ ਨੂੰ ਭੇਜਿਆ ਕਿ ਜਿਸ ਤਰੀਕੇ ਦੇ ਨਾਲ ਤੁਸੀਂ ਮੇਰੀਆਂ, ਮੇਰੇ ਪਰਿਵਾਰ ਦੀਆਂ ਔਰ ਖਾਸ ਕਰਕੇ ਜਿਸ ਪਾਰਟੀ ਦੇ ਵਿੱਚ ਮੈਂ ਜੁੜਿਆ, ਜਿਸ ਵਿਚਾਰਧਾਰਾ ਦੇ ਨਾਲ ਜੁੜਿਆ, ਕਿਉਂਕਿ ਇਹ ਰਾਸ਼ਟਰ ਪਾਰਟੀ ਹੈ, ਰਾਸ਼ਟਰ ਹਿੱਤ ਦੇ ਲਈ ਕੰਮ ਕਰਦੀ ਹੈ ਔਰ ਇਸ ਪਾਰਟੀ ਦੇ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲ ਰਿਹਾ, ਨਵੀਆਂ ਚੀਜ਼ਾਂ ਸਿੱਖਣ ਨੂੰ ਮਿਲ ਰਹੀਆਂ। ਸੋ ਮੇਰੇ ਨਾਲ ਨਾਲ ਮੇਰੀ ਪਾਰਟੀ ਦੇ ਜਿਹੜੇ ਲੀਡਰ ਹੈ, ਉਹਨਾਂ ਦੇ ਉੱਤੇ ਵੀ ਇਸ ਮਨ ਦਾ, ਉਹਨਾਂ ਦੇ ਮਨ ਤੇ ਵੀ ਬੋਝ ਹੈ ਕਿ ਸਾਡੇ ਜਿਹੜਾ ਲੀਡਰ ਦੇ ਉੱਤੇ ਇਦਾਂ ਦੀ ਜਿਹੜੀ ਸ਼ਬਦਾਵਲੀ ਵਰਤੀ ਜਾ ਰਹੀ ਹੈ। ਅੱਜ ਮੈਨੂੰ ਇਸ ਗੱਲ ਦਾ ਬੜਾ ਖੇਦ ਹੈ। ਸੋ ਸਰਦਾਰ ਚਰਨਜੀਤ ਸਿੰਘ ਚੰਨੀ ਜੀ ਨੂੰ ਆਪਣੇ ਵਕੀਲ ਰਾਹੀਂ ਲੀਗਲ ਨੋਟਿਸ ਭੇਜ ਦਿੱਤਾ ਗਿਆ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।